ਪੰਜਾਬ ਵਿੱਚ ਹੜ੍ਹਾਂ ਦੇ ਸਰਵੇ ਦੌਰਾਨ ਸਾਡੀ ਟੀਮ ਸਿੱਖ ਚੁੱਕੀ ਹੈ ਲਗਭਗ 80% ਲੀਡਰਾਂ ਵਾਲੇ ਗੁਣ। ਜੇਕਰ ਤੁਸੀਂ ਵੀ ਫ੍ਰੀ ਦੇ ਵਿੱਚ ਠੱਗ, ਚੋਰ, ਬੇਈਮਾਨ ਲੀਡਰ ਬਣਨਾ ਚਾਹੁੰਦੇ ਹੋ ਤਾਂ ਨੋਟ ਕਰੋ ਜ਼ਰੂਰੀ ਗੱਲਾਂ। ਸਭ ਤੋਂ ਪਹਿਲਾ ਪੁਆਇੰਟ, ਤੁਸੀਂ ਘਰੋਂ ਕੱਢੇ ਵੱਢੇ ਤੇ ਹੋਣੇ ਚਾਹੀਦੇ ਹੋ ਸਿਰੇ ਦੇ ਲਫੈਂਡ ਬੰਦੇ। ਨੰਬਰ 2 ਤੇ ਤੁਹਾਡੇ ਵਿੱਚ ਬੇਸ਼ਰਮੀ ਅਤੇ ਬੇਗੈਰਤ ਵਾਲਾ ਗੁਣ ਹੋਣਾ ਚਾਹੀਦਾ ਹੈ ਕੁੱਟ-ਕੁੱਟ ਕੇ ਭਰਿਆ। ਲੀਡਰ ਬਣਨ ਤੋਂ ਪਹਿਲਾਂ ਛੋਟੀਆਂ-ਮੋਟੀਆਂ ਠੱਗੀਆਂ ਚੋਰੀਆਂ ਕਰਕੇ ਇੰਨੇ ਕੁ ਛਿੱਤਰ ਖਾਓ ਕਿ ਤੁਹਾਨੂੰ ਬਾਅਦ ਵਿੱਚ ਨਾ ਹੋਵੇ ਬੇਸ਼ਰਮੀ ਮਹਿਸੂਸ। ਲੀਡਰ ਬਣਨ ਤੋਂ ਬਾਅਦ ਜਦੋਂ ਵੀ ਤੁਸੀਂ ਕਿਸੇ ਸਮਾਗਮ ਦੇ ਵਿੱਚ ਜਾਂਦੇ ਹੋ ਤਾਂ ਤੁਹਾਡੇ ਆਲੇ ਦੁਆਲੇ ਘੱਟੋ ਘੱਟ 20-25 ਬੰਦੇ ਆਪਣੇ ਹੋਣੇ ਚਾਹੀਦੇ ਨੇ। ਐ ਨਹੀਂ ਪਤਾ ਕਿਹੜੇ ਵੇਲੇ ਲੋਕਾਂ ਦਾ ਛਿੱਤਰਾਂ ਦੇ ਰੂਪ ਵਿੱਚ ਮਿਲੇ ਤੁਹਾਨੂੰ ਮਨਾਂ ਮੂੰਹੀਂ ਪਿਆਰ। ਕੋਈ ਵੀ ਕੁਦਰਤੀ ਆਫਤ ਆਉਣ ਤੇ ਜੇਕਰ ਕੋਈ ਵੀ ਪੱਤਰਕਾਰ ਤੁਹਾਨੂੰ ਤਿੱਖਾ ਸਵਾਲ ਕਰਦਾ ਤਾਂ ਉਹਨੂੰ ਇੱਕੋ ਹੀ ਗੱਲ ਕਹਿਣੀ ਹੈ, ਪਹਿਲਾਂ ਪੰਜਾਬ ਬਚਾ ਲਈਏ, ਫੇਰ ਕਰਾਂਗੇ ਤੁਹਾਡੇ ਨਾਲ ਗੱਲਬਾਤ, ਕਿਉਂਕਿ ਅੱਜ ਕੱਲ੍ਹ ਇਹੀ ਹੋ ਰਿਹਾ ਹੈ। ਜੇਕਰ ਅੱਗੋਂ ਪੱਤਰਕਾਰ ਕਹਿ ਦੇਵੇ ਵੀ ਜਦੋਂ ਪੰਜਾਬ ਬਚਾਉਣਾ ਸੀ ਉਦੋਂ ਕੀ ਫੇਰੇ ਦਿੰਦੇ ਸੀਗੇ, ਤਾਂ ਪੱਤਰਕਾਰ ਦੇ ਪੇਜ ਦਾ ਕਰ ਦੋ ਘੜਿੱਚ ਗੁਲਾਠਾ। ਸਭ ਤੋਂ ਜ਼ਰੂਰੀ ਪੁਆਇੰਟ, ਤੁਹਾਡੀ ਰੇਸ ਹੋਣੀ ਚਾਹੀਦੀ ਹੈ ਚੰਗੀ। ਐ ਨਹੀਂ ਪਤਾ ਕਿਹੜੇ ਵੇਲੇ ਲੋਕਾਂ ਦੇ ਛਿੱਤਰਾਂ ਤੋਂ ਬਚਣ ਦੇ ਲਈ ਤੁਹਾਨੂੰ ਬਣਨਾ ਪੈ ਜੇ ਮਿਲਖਾ ਸਿੰਘ। ਬਾਕੀ ਬਾਬਾ ਸ਼੍ਰੀ ਰਾਮ ਦਾ ਨਾਮ ਲੈ ਕੇ ਕੰਮ ਖਿੱਚ ਦਿਓ, ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ। ਜੇਕਰ ਤੁਸੀਂ ਅਜਿਹੇ ਲੀਡਰ ਬਣਨ ਵਿੱਚ ਕਾਮਯਾਬ ਹੁੰਦੇ ਹੋ ਤਾਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ, ਬਚ ਕੇ ਰਹੋ, ਲਪੇੜੇ ਐਂ ਪੈਣਗੇ ਜਿਵੇਂ ਗੋਲਕ।